ਅੱਜ ਇਸ ਵਿਕਸਿਤ ਭਾਰਤ ਦਾ ਅੰਮ੍ਰਿਤਕਾਲ, ਸੇਵਾ, ਸੁਸ਼ਾਸਨ ਤੇ ਗਰੀਬ ਕਲਿਆਣ ਦੇ ਗਿਆਰਾਂ ਸਾਲ ਵਿੱਚ ਦੇ ਬਾਰੇ ਮੈਂ ਅੱਜ ਆਇਆ ਔਰ ਅੱਜ ਇੱਥੇ ਪ੍ਰੋਫੈਸ਼ਨਲ ਮੀਟ ਹੈ। ਤੁਸੀਂ ਦੇਖਿਆ ਕਿ ਇਹ ਸਾਡੇ ਦੇਸ਼ ਨੂੰ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਗਿਆਰਾਂ ਸਾਲਾਂ ਦੇ ਵਿੱਚ, ਜਿਹਨੂੰ ਕਿ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਏਗਾ, ਉਹਨਾਂ ਨੇ ਭਾਰਤ ਨੂੰ ਆਤਮ ਨਿਰਭਰ ਭਾਰਤ, ਵਿਕਸਿਤ ਭਾਰਤ, ਸਸ਼ਕਤ ਭਾਰਤ ਔਰ ਤੁਸੀਂ ਦੇਖਿਆ ਸੁਰੱਖਿਅਤ ਭਾਰਤ ਬਣਾਇਆ ਹੈ। ਗਿਆਰਾਂ ਸਾਲਾਂ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਅੱਜ ਇਹ ਪ੍ਰੋਫੈਸ਼ਨਲ ਮੀਟ ਸੀ, ਇਸ ਕਰਕੇ ਅੱਜ ਮੈਂ ਆਇਆ ਔਰ ਇਹਨਾਂ ਸ਼ਬਦਾਂ ਦੇ ਨਾਲ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਰਾਂ ਸਾਲ ਬੇਮਿਸਾਲ ਦੇ ਸੰਬੰਧ 'ਚ ਅੱਜ ਪ੍ਰੋਫੈਸ਼ਨਲ ਮੀਟਿੰਗ ਸਾਡੀ ਰੱਖੀ ਗਈ ਆ, ਜਿਹਦੇ ਵਿੱਚ ਐਡਵੋਕੇਟ, ਡਾਕਟਰ ਤੇ ਸਾਡੀ ਜਿਹੜੀ ਜ਼ਿਲ੍ਹੇ ਦੀ ਮੰਡਲਾਂ ਦੀ ਟੀਮ ਆ, ਉਹ ਸਾਰੀ ਇਕੱਠੀ ਹੋ ਕੇ ਗਿਆਰਾਂ ਸਾਲ ਦੇ ਜਿਹੜੇ ਜਸ਼ਨ ਆ, ਅਸੀਂ ਵੀ ਕੀ ਕੀ ਕਰਿਆ ਪ੍ਰਧਾਨ ਮੰਤਰੀ ਨੇ, ਉਹਦੇ ਸੰਬੰਧ 'ਚ ਰੱਖੀ ਗਈ ਹੈ।
ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਗਿਆਰਾਂ ਸਾਲ ਹੋ ਚੁੱਕੇ ਨੇ ਸਰਕਾਰ ਬਣੀ ਨੂੰ ਬੀਜੇਪੀ ਦੀ ਜਿਹੜੀ ਪੂਰੀ ਭਾਰਤ 'ਚ। ਜਿਹੜੇ ਕੰਮ ਸਾਡੇ ਪ੍ਰਧਾਨ ਮੰਤਰੀ ਨੇ ਕੀਤੇ ਨੇ, ਕਿਉਂਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜੋ ਵੀ ਕੰਮ ਹੋਏ ਨੇ, ਸੱਤਰ ਸਾਲ ਪਹਿਲਾਂ ਲਾਏ ਨੇ ਕਾਂਗਰਸ ਨੇ, ਕੰਮ ਗਿਣਾਏ ਨੇ ਪਰ ਕਦੇ ਕੀਤੇ ਨਹੀਂ। ਸਾਡੀ ਜਿਹੜੀ ਸਰਕਾਰ ਬਣੀ ਹੈ ਜਦੋਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ, ਮੇਰੇ ਖਿਆਲ 'ਚ ਵੀ ਸੈਂਕੜਿਆਂ 'ਚ ਅਸੀਂ ਕੰਮ ਗਿਣਾ ਸਕਦੇ ਹਾਂ। ਖਾਸ ਕਰਕੇ ਜਿਵੇਂ ਸਿੱਖਾਂ ਲਈ ਆ, ਕਿਸਾਨਾਂ ਲਈ ਆ, ਸਾਡੇ ਪੰਜਾਬ 'ਚ ਕਿਸਾਨੀ ਜ਼ਿਆਦੇ ਆ। ਕਿਸਾਨਾਂ ਲਈ ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਰ- ਜਿਹੜੀ ਹੁੰਦੀ ਸੀ, ਆੜ੍ਹਤੀਆਂ ਦੇ ਰਾਹੀਂ ਸਾਡੀ ਪੇਮੈਂਟ ਹੁੰਦੀ ਸੀ, ਉਹ ਡਿਜੀਟਲ ਕੀਤੀ ਆ। ਅੱਜ ਸਾਰੇ ਕਿਸਾਨਾਂ ਨੂੰ ਸਿੱਧੀ ਪੇਮੈਂਟ ਆ ਰਹੀ ਆ। ਸਭ ਤੋਂ ਵੱਡਾ ਫਾਇਦਾ ਇਹ ਹੋਇਆ ਕਿਸਾਨਾਂ ਨੂੰ ਕਿ ਸਾਡੇ ਜਿਹੜੇ ਰੇਟ ਨੇ ਛਮਾਹੀ 'ਚ ਸਾਡੀ ਜਿਹੜੀ ਫਸਲ ਹੁੰਦੀ ਆ, ਕਦੇ ਕਣਕ ਹੁੰਦੀ ਆ, ਕਦੇ ਜੀਰੀ ਹੁੰਦੀ ਆ, ਡੇਢ ਡੇਢ ਸੌ ਰੁਪਈਆ ਸਾਨੂੰ ਆਏ ਸਾਲ ਪੈ ਰਿਹਾ, ਛਮਾਹੀ 'ਚ ਪੈ ਰਿਹਾ ਸਾਨੂੰ, ਕਣਕ 'ਚ ਵੀ ਪੈਂਦਾ, ਜੀਰੀ 'ਚ ਪੈਂਦਾ। ਕਿਸਾਨ ਖੁਸ਼ਹਾਲ ਹੋਇਆ।
ਸਾਡੇ ਪ੍ਰਧਾਨ ਮੰਤਰੀ ਜੀ ਨੇ ਗਿਆਰਾਂ ਸਾਲਾਂ ਦੇ ਵਿੱਚ ਮ, ਦੇਸ਼ ਵਾਸਤੇ ਬਹੁਤ ਜ਼ਿਆਦਾ ਕੰਮ ਕੀਤਾ ਹੈ। ਉਹਦੇ ਸੰਬੰਧ ਚ ਉਹ ਕੰਮ ਗਿਣਾਉਣ ਵਾਸਤੇ, ਜਿਸ ਤਰ੍ਹਾਂ ਕਿ ਉਹਨਾਂ ਸਿੱਖ ਧਰਮ ਵਾਸਤੇ ਵੀ ਬਹੁਤ ਜ਼ਿਆਦਾ ਕੰਮ ਕੀਤੇ ਨੇ। ਉਹਨਾਂ ਨੇ ਸਿੱਖ ਧਰਮ ਦੇ ਹਰ ਇੱਕ ਜਿਹੜੇ ਫੰਕਸ਼ਨ ਸੀ, ਉਹਨਾਂ ਨੂੰ ਅਟੈਂਡ ਕਰਕੇ ਸਿੱਖਾਂ ਦੇ ਵਿੱਚ ਆਪਣੀ ਬਹੁਤ ਵੱਡੀ ਛਾਪ ਸ਼ੁਰੂ ਕੀ- ਅ, ਛੱਡੀ। ਗੋਬਿੰਦ ਸਿੰਘ ਦਾ ਜਿਹੜਾ ਜਨਮ ਦਿਨ ਪਟਨਾ ਸਾਹਿਬ 'ਚ ਮਨਾਇਆ, ਗੁਰੂ ਤੇਗ ਬਹਾਦਰ ਜੀ ਦਾ ਅ, ਦਿੱਲੀ 'ਚ ਮਨਾਇਆ ਤੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਵਸ ਸੀ, ਉਹਨੂੰ ਬਾਲ ਦਿਵਸ ਦੇ ਰੂਪ ਦੇ ਵਿੱਚ ਦਿੱਤਾ ਤੇ ਲਾਂਘਾ ਜਿਹੜਾ ਕਰਤਾਰਪੁਰ ਦਾ ਖੋਲ੍ਹਿਆ ਮੋਦੀ ਜੀ ਨੇ। ਇਹ ਮੈਂ ਕਿ ਸਮਝਦਾ ਵੀ ਸਿੱਖਾਂ ਵਾਸਤੇ ਬਹੁਤ ਜ਼ਿਆਦਾ ਕੰਮ ਕੀਤਾ। ਔਰ ਮੈਂ ਉਜੈਨ ਜਾ ਕੇ ਵੀ ਆਇਆ, ਤਕਰੀਬਨ ਪਿੱਛੇ ਕੈਂਪ ਲਾ ਕੇ ਆਇਆ, ਮੇਰੇ ਸਕੂਲ ਦੇ ਬੱਚੇ ਗਏ ਸੀ ਤੇ ਬਾਏ ਰੋਡ ਹੀ ਆਏ। ਅਸੀਂ ਦੇਖਿਆ ਵੀ ਭਾਰਤ ਮਾਲਾ ਤੇ ਜਦੋਂ ਅਸੀਂ ਚੜ੍ਹੇ ਤੇ ਦਿੱਲੀ ਤੱਕ ਆਏ ਕਿ ਇੰਨਾ ਵਧੀਆ ਰੋਡ ਬਣੇ ਨੇ, ਇੱਕ ਸੌ ਵੀਹ ਦੀ ਸਪੀਡ ਤੇ ਅਸੀਂ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਦਿੱਲੀ ਆ ਗਈ ਤੇ ਜਦੋਂ ਅਸੀਂ ਜੰਮੂ ਕਟਰਾ ਰੇਲ ਤੇ ਚੜ੍ਹੇ ਤੇ ਕਦੋਂ ਖਨੌਰੀ ਆ ਗਿਆ। ਇਸ ਕਰਕੇ ਜਿਹੜੀ ਭਾਰਤਮਾਲਾ ਦੇ ਵਿਸਤਾਰ ਕੀਤਾ ਹੈ, ਹੁਣ ਜਿਹੜਾ ਰੇਲਵੇ ਦਾ ਵਿਸਤਾਰ ਕੀਤਾ ਹੈ, ਹਰ ਪੱਖੋਂ ਤੋਂ ਉਹਨੇ ਬਹੁਤ ਵਿਕਾਸ ਕੀਤਾ ਹੈ ਤੇ ਔਰ ਹਰ ਵਰਗ ਨੂੰ, ਹਰ ਧਰਮ ਨੂੰ ਉਹ ਨਾਲ ਲੈ ਕੇ ਚੱਲੇ ਨੇ। ਇਸ ਕਰਕੇ ਅੱਜ ਜਿਹੜੇ ਇਹ ਸਾਰੀ ਮੀਟਿੰਗ ਸੀ, ਉਹ ਗਿਣਾਉਣ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਹਾਂ। ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ।
ਅੱਜ ਦਾ ਇਹ ਪ੍ਰੋਗਰਾਮ ਗਿਆਰਾਂ ਸਾਲ ਬੇਮਿਸਾਲ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਜੀ, ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਚਲਾਈਆਂ ਗਈਆਂ ਜਿਹੜੀਆਂ ਲੋਕਾਂ ਦੇ ਸਹੂਲਤਾਂ ਵਾਸਤੇ ਜੋ ਸਕੀਮਾਂ ਨੇ, ਉਹਨਾਂ ਵਾਸਤੇ ਜਾਣੂ ਕਰਾਉਣ ਵਾਸਤੇ ਉਰੇ ਇੱਕ ਕੈਂਪ ਲਗਾਇਆ ਗਿਆ, ਜਿਸ ਦੇ ਨਾਲ ਵਰਕਰਾਂ ਨੂੰ ਇਹ ਜਾਣੂ ਕਰਾਇਆ ਗਿਆ ਔਰ ਕਿਸ ਤਰ੍ਹਾਂ ਉਹ ਕੰਮ ਅੱਗੇ ਨੀਤੀਬੰਦ ਚੱਲਿਆ ਜਾਵੇ ਔਰ ਲੋਕਾਂ ਨੂੰ ਲੋਕਾਂ ਤੱਕ ਉਹ ਨੀਤੀਆਂ ਕਿਸ ਤਰ੍ਹਾਂ ਪਹੁੰਚਣ, ਉਹਨਾਂ ਦੇ ਆਯੁਸ਼ਮਾਨ ਕਾਰਡ ਬਣਾਏ ਜਾਣ ਸਾਰੇ ਬਜ਼ੁਰਗਾਂ ਦੇ। ਇਸੇ ਦੀ ਜੋ ਸਿੱਖਿਆ ਹੈ ਉਹ ਵਰਕਰਾਂ ਨੂੰ ਦਿੱਤੀ ਗਈ ਤਾਂ ਕਿ ਉਹ ਅੱਗੇ ਜਾ ਕੇ ਲੋਕਾਂ ਨੂੰ ਦੱਸ ਸਕਣ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਸਾਡੇ ਪਟਿਆਲਾ ਸਾਊਥ ਵੱਲੋਂ ਉਰੇ ਗਿਆਰਾਂ ਸਾਲ ਬੇਮਿਸਾਲ ਮੋਦੀ ਜੀ ਦੇ ਅੱਜ ਅਸੀਂ ਉਰੇ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਸੰਮੇਲਨ ਕਰਾ ਰਹੇ ਹਾਂ, ਜਿਹਦੇ ਵਿੱਚ ਸਾਡੇ ਸਟੇਟ ਦੇ ਕਨਵੀਨਰ ਮਨਜੀਤ ਰਾਏ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਸਾਰੇ ਮੰਡਲਾਂ ਦੇ ਪ੍ਰਧਾਨ ਵੀ ਪਹੁੰਚੇ ਨੇ। ਮੋਦੀ ਜੀ ਦੇ ਜੋ ਕੰਮ ਨੇ ਉਹਦੇ ਬਾਰੇ ਵਿਸਤਾਰ ਦੇ ਨਾਲ ਚਰਚਾ ਹੋ ਰਹੀ ਹੈ। ਮੈਂ ਇੱਕ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਜਿਹੜਾ ਪ੍ਰੈਸ ਹੈ ਸਾਡੇ ਦੇਸ਼ ਦਾ ਇੱਕ ਚੌਥਾ ਥੰਮ੍ਹ ਹੈ, ਵੀ ਜਿਹੜੇ ਸਾਡੇ ਮੋਦੀ ਜੀ ਨੇ ਦੇਸ਼ ਦੇ ਪ੍ਰਧਾਨ ਮੰਤਰੀ, ਹੋਰ ਸਾਰੀਆਂ ਸਾਡੇ ਚਾਹੇ ਕੋਈ ਕਿਸਾਨ ਨਿਧੀ ਹੈ, ਹੋਰ ਸਾਡੇ ਗਰੀਬ ਲੋਕ ਨੇ, ਚਾਹੇ ਆਯੁਸ਼ਮਾਨ ਕਾਰਡ ਹੈ, ਇੱਕ ਵਪਾਰੀਆਂ ਲਈ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੇ ਛੋਟੇ ਵਪਾਰੀ ਨੇ ਉਹਨਾਂ ਲਈ ਵੀ ਕੋਈ ਨਾ ਕੋਈ ਸਹਾਇਤਾ ਜੋ ਵੀ ਹੈ ਬਣਦੀ ਸਹਾਇਤਾ ਉਹਨਾਂ ਦੀ ਕੀਤੀ ਜਾਵੇ, ਕਿਉਂਕਿ ਜਿਹੜਾ ਸਾਡਾ ਛੋਟਾ ਵਪਾਰੀ ਹੈ ਬੜਾ ਉਹ ਪਰੇਸ਼ਾਨ ਰਹਿੰਦਾ ਹੈ, ਕਿਉਂਕਿ ਉਹ ਸਵੇਰੇ ਸੱਤ ਵਜੇ ਦੁਕਾਨ ਤੇ ਆ ਜਾਂਦਾ ਹੈ, ਰਾਤ ਨੂੰ ਅੱਠ ਵਜੇ ਤੱਕ ਦੁਕਾਨ ਤੇ ਰਹਿੰਦਾ, ਤੇਰਾਂ ਘੰਟੇ ਦੀ ਡਿਊਟੀ ਦੇ ਕੇ ਉਹਨੂੰ ਐ ਨਹੀਂ ਪਤਾ ਵੀ ਮੈਂ ਕੀ ਕਮਾ ਕੇ ਲੈ ਕੇ ਜਾਊਂਗਾ। ਮੈਂ ਹੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਮੋਦੀ ਜੀ ਸਾਡੇ ਛੋਟੇ ਵਪਾਰੀਆਂ ਲਈ ਵੀ ਸੋਚਣ। ਮੈਂ ਅੱਜ ਭਾਰਤੀ ਜਨਤਾ ਪਾਰਟੀ ਜੋ ਇਹ ਗਿਆਰਾਂ ਸਾਲ ਬੇਮਿਸਾਲ ਦਾ ਪ੍ਰੋਗਰਾਮ ਕੀਤਾ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਮੋਦੀ ਜੀ ਦੇ ਜਿਹੜੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਪੱਚੀ ਦੇ ਵਿੱਚ ਗਿਆਰਾਂ ਸਾਲ ਸਰਕਾਰ ਬਣੇ ਨੂੰ ਹੋ ਗਏ ਨੇ। ਇਹ ਗਿਆਰਾਂ ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਦੇਸ਼ ਦੇ ਵਿਕਾਸ ਲਈ ਜੋ ਜੋ ਉਪਲਬਧੀਆਂ ਕੀਤੀਆਂ ਗਈਆਂ ਨੇ, ਜੋ ਜੋ ਯੋਜਨਾਵਾਂ ਬਣਾਈਆਂ ਗਈਆਂ ਨੇ, ਉਹ ਯੋਜਨਾਵਾਂ ਦੇ ਮਹੱਤਵ ਦੇ ਵਿੱਚ ਜਿਹੜੀ ਇਹ ਪ੍ਰੋਫੈਸ਼ਨਲ ਮੀਟ ਅੱਜ ਰੱਖੀ ਗਈ ਹੈ ਤੇ ਮੋਦੀ ਜੀ ਦੀਆਂ ਜਿੰਨੀਆਂ ਵੀ ਗਤੀਵਿਧੀਆਂ, ਜਿੰਨੀਆਂ ਯੋਜਨਾਵਾਂ ਉਹਨਾਂ ਨੇ ਦੇਸ਼ ਦੇ ਹੱਕ ਦੇ ਲਈ ਕੀਤੀਆਂ ਨੇ, ਉਹ ਸਾਰੀਆਂ ਯੋਜਨਾਵਾਂ ਲਈ ਜਾਣੂ ਕਰਾਇਆ ਜਾ ਰਿਹਾ ਜੀ।
ਗਰੀਬ ਲੋਕਾਂ ਲਈ ਕੀ ਯੋਜਨਾਵਾਂ ਨੇ?
ਗਰੀਬ ਲੋਕਾਂ ਲਈ ਜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਤਿੰਨ ਲੱਖ ਰੁਪਏ ਦਿੱਤਾ ਜਾ ਰਿਹਾ ਤਾਂ ਕਿ ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਏ ਜਾਣ। ਪੰਜ ਲੱਖ ਤੱਕ ਦਾ ਜਿਹੜਾ ਮੈਡੀਕਲ ਸਹਾਇਤਾ ਦਿੱਤੀ ਜਾ ਰਹੀ ਹੈ ਤੇ ਨਾਲ ਜਨ ਔਸ਼ਧੀ ਜਿਹੜੀ ਮਦਦ, ਜਿਹੜੀ ਜਨ ਔਸ਼ਧੀ ਕੇਂਦਰ ਖੁੱਲੇ ਹੋਏ ਨੇ, ਉੱਥੇ ਜਿਹੜਾ ਦੋ ਸੌ ਢਾਈ ਸੌ ਦਾ ਪੱਤਾ ਜਿਹੜਾ ਪ੍ਰਾਈਵੇਟ ਲੈਂਦੇ ਹੁੰਦੇ ਸੀ ਪ੍ਰਾਈਵੇਟ ਕੰਪਨੀਆਂ ਦਾ, ਅੱਜ ਉਹ ਜਿਹੜਾ ਦਸ ਦਸ ਵੀਹ ਵੀਹ ਰੁਪਏ 'ਚ ਦਵਾਈਆਂ ਜੋ ਮੁਹੱਈਆ ਹੋਈਆਂ ਨੇ।
ਜਿਹੜੀ ਲੁਧਿਆਣਾ ਜਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਤੁਸੀਂ ਬੀਜੇਪੀ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ?
ਜੀ ਜੀ ਉੱਥੇ ਜਿਹੜੀ ਲੋਕਾਂ ਦੀ, ਮੈਂ ਖੁਦ ਉੱਥੇ ਸਾਰੀ ਟੀਮ ਮੰਡਲ ਪ੍ਰਧਾਨ ਵਿਨੋਦ ਸਿੰਗਲਾ ਦੇ ਅੰਡਰ ਅਸੀਂ ਸਾਰੀ ਟੀਮ ਉੱਥੇ ਗਏ ਸੀਗੇ ਤੇ ਉੱਥੇ ਲੋਕਾਂ ਦੀ ਇੱਕੋ ਆਵਾਜ਼ ਹੈ ਕਿ ਬਦਲਾਅ ਤੋਂ ਤਾਂ ਅਸੀਂ ਪਰੇਸ਼ਾਨ ਹੋ ਗਏ, ਹੁਣ ਸੈਂਟਰ ਵਾਲੀ ਸਰਕਾਰ ਦਾ ਬੰਦਾ ਇੱਥੇ ਲੈ ਕੇ ਆਉਣਾ ਤਾਂ ਕਿ ਸਾਡੇ ਲੁਧਿਆਣਾ ਪੱਛਮੀ ਦੀ ਜਿਹੜੀ ਤਰੱਕੀ ਹੋ ਸਕੇ।
ਅੱਜ ਸੰਕਲਪ ਤੋਂ ਸਿੱਧੀ ਵੱਲ ਮੋਦੀ ਜੀ ਦੇ ਗਿਆਰਾਂ ਸਾਲ ਪੂਰੇ ਹੋਣ ਤੇ ਸਾਡੇ ਸੈਂਟਰ ਵੱਲੋਂ ਇੱਕ ਆਈ ਹੋਈ ਆਪਣਾ ਪ੍ਰੋਫੈਸ਼ਨਲ ਮੀਟ ਰੱਖੀ ਗਈ ਹੈ, ਜਿਸ ਦੇ ਵਿੱਚ ਐਡਵੋਕੇਟ, ਟੀਚਰ ਤੇ ਅਨੇਕਾਂ ਹੀ ਜੋ ਮੁਲਾਜ਼ਮ ਨੇ, ਪ੍ਰੋਫੈਸ਼ਨਲ ਨੇ, ਕੋਈ ਵਪਾਰੀ ਨੇ, ਉਹਨਾਂ ਦੀ ਅੱਜ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਨੇ ਮਨਜੀਤ ਸਿੰਘ ਰਾਏ ਜੀ, ਤੇ ਇਹ ਸਾਡੇ ਸਮਾਣਾ ਮੰਡਲ ਦੇ ਵਿੱਚ ਜਤਿੰਦਰ ਸ਼ਰਮਾ ਜੀ ਦੀ ਅਗਵਾਈ 'ਚ ਤੇ ਸੁਰਿੰਦਰ ਸਿੰਘ ਖੇੜਕੀ ਜੀ ਦੀ ਅਗਵਾਈ ਦੇ ਵਿੱਚ ਹੋ ਰਿਹਾ। ਤੇ ਅਸੀਂ ਲੋਕਾਂ ਤੱਕ ਇਹ ਚੀਜ਼ ਪਹੁੰਚਾ ਸਕੀਏ, ਇਹ ਮੀਟਿੰਗ ਤਾਂ ਰੱਖੀ ਗਈ ਹੈ ਕਿ ਮੋਦੀ ਜੀ ਨੇ ਗਿਆਰਾਂ ਸਾਲ ਦੇ ਵਿੱਚ ਕੀ ਕੀ ਉਪਲਬਧੀਆਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਨੇ।
ਇਹ ਜਿਹੜੇ ਮੋਦੀ ਸਰਕਾਰ ਜੀ ਨੇ ਗਿਆਰਾਂ ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਨੇ, ਜਿਵੇਂ ਕਿਸਾਨ ਨਿਧੀ ਯੋਜਨਾ ਤੇ ਜੋ ਸਿੱਧੇ ਖਾਤਿਆਂ ਵਿੱਚ ਪੈਸੇ ਪਹਿਲਾਂ ਮਤਲਬ ਥੱਲੇ ਆ ਕੇ ਜਾਂਦੇ ਤੇ ਤੇ ਹੁਣ ਸਿੱਧੇ ਖਾਤਿਆਂ ਵਿੱਚ ਪੈਸੇ ਪੈ ਰਹੇ ਨੇ, ਇਹਨਾਂ ਬਾਰੇ ਚਾਨਣਾ, ਤੇ ਜੋ ਵੀ ਕਿਸਾਨਾਂ ਦੇ ਆਪਣੇ ਫਸਲਾਂ ਦੇ ਪੈਸੇ ਉਹ ਸਿੱਧੇ ਖਾਤਿਆਂ ਵਿੱਚ ਪਹਿਲਾਂ ਆੜ੍ਹਤੀ ਰਾਹੀਂ ਜਾਂਦੇ ਤੇ, ਇਹ ਜੋ ਵੀ ਮੋਦੀ ਨੇ ਕੰਮ ਕੀਤੇ ਨੇ ਸਾਰੇ ਦੱਸਣ ਵਾਸਤੇ, ਜਨਤਾ ਦੇ ਵਿੱਚ ਪਹੁੰਚਾਉਣ ਵਾਸਤੇ ਕਾਨਫਰੰਸ ਰੱਖੀ ਹੈ।